ਜੀ ਇੱਕ ਬੜਾ ਸਸੰਸਨੀਖੇਜ ਮਸਲਾ ਸਾਹਮਣੇ ਆਇਆ ਸੀ ਜਿਹਦੇ ਵਿੱਚ ਆਪਣੇ ਜਿਹੜੇ ਸ਼ਰਾਬ ਦੇ ਠੇਕੇਦਾਰ ਹੈ ਉਹਨਾਂ ਚੋਂ ਇੱਕ ਫਰਮ ਹੈ ਅਭੀ ਸ਼ਰਮਾ ਵਾਈਨ ਇਹਨਾਂ ਦੇ ਤਕਰੀਬਨ ਇੱਥੇ 7 ਜਿਹੜੇ ਆ ਉਹ ਜਿਹੜੇ ਅਲੱਗ-ਅਲੱਗ ਸ਼ਾਪ ਸੀ ਆਪਣੇ ਪਠਾਨਕੁਰਚੇ ਜਿਨ੍ਹਾਂ ਚੋਂ ਇਹਨਾਂ ਦਾ ਕੁਝ ਜਿਹੜਾ ਰੈਵਨਿਊ ਸੀ ਉਹ ਐਕਸਾਈਜ਼ ਡਿਪਾਰਟਮੈਂਟ ਕੋਲ ਪੈਂਡਿੰਗ ਸੀ ਤੇ ਮਾਰਚ ਦਾ 0.38 ਲੱਖ ਰੁਪਈਆ ਦਾ تقریبا 38 ਲੱਖ ਦਾ ਜਿਹੜਾ ਰੈਵਨਿਊ ਸੀ ਜਿਹੜਾ ਇਹਨਾਂ ਦਾ ਪੈਂਡਿੰਗ ਸੀ ਤੇ ਉਹਦੇ ਬਾਅਦ ਜਿਹੜੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਐਂਡ ਟੈਕਸੇਸ਼ਨ ਆ ਉਹਨਾਂ ਨੇ ਆਪਣੇ ਮੁਲਾਜ਼ਮ ਇਹਨਾਂ ਦੇ ਠੇਕਿਆਂ ਤੇ ਬਿਠਾਈ ਸੀ ਇਸ ਅਮਾਉਂਟ ਨੂੰ ਰਿਕਵਰ ਕਰਨ ਲਈ ਤੇ ਉਹ ਐਸ ਪਰ ਇਹਨਾਂ ਦੀ ਜੋ ਏਟੀਸੀ ਹੈ ਉਹਨਾਂ ਦੀ ਡਾਇਰੈਕਸ਼ਨ ਨਾਲ ਇਹਨਾਂ ਦੇ ਮੁਲਾਜ਼ਮ ਬੈਠੇ ਸੀ ਠੇਕਿਆਂ ਦੀ ਸੇਲ ਤੋਂ ਇਹ ਅਮਾਉਂਟ ਰਿਕਵਰ ਕਰਨ ਲਈ ਜਿਸ ਵਿੱਚ ਲੇਟ ਨਾਈਟ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਵੀ ਦੋ ਬੰਦੇ ਜਿਨ੍ਹਾਂ ਦਾ ਨਾਮ ਹੈ ਇੱਕ ਰਾਜਨ ਕੁਮਾਰ son of ਅਭਿਸ਼ੇਕ ਕੁਮਾਰ resident of ਕੜਤੋਲੀ ਮਲਾ ਪਠਾਨਕੋਟ ਦੂਸਰਾ ਵਿਨੋਦ ਕੁਮਾਰ ਇਲਿਆਸ ਲੋਂਡੀ son of ਸतीश ਕੁਮਾਰ resident of ਧਾਕੀ ਇਹ ਦੋ ਬੰਦਿਆਂ ਨੇ ਜਿਹੜੇ ਉਹਨਾਂ ਤੋਂ ਪੈਸੇ ਖੋਏ ਇਹ ਜਿਹੜੀ ਕੰਪਲੇਂਟ ਹੈ ਸਾਨੂੰ ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਜਿਹੜੀ ਉਹਨਾਂ ਦੀ ਈਟੀਓ ਹੈ ਉਹਨਾਂ ਨੇ ਲਿਖਤੀ ਸਾਨੂੰ ਕੰਪਲੇਂਟ ਹੀ ਦਿੱਤੀ ਹੈ ਵੀ ਇਹਨਾਂ ਬੰਦਿਆਂ ਨੇ ਉਹਨਾਂ ਕੋਲੋਂ ਪੈਸੇ ਖੋਏ ਇਹਨਾਂ ਦੇ ਮੁਲਾਜ਼ਮਾਂ ਕੋਲੋਂ ਤੇ ਉਹਦੇ ਬਾਅਦ ਜਿਹੜਾ ਉੱਥੇ ਲੜਾਈ ਝਗੜਾ ਹੋਇਆ ਉਹਦੇ ਬਾਅਦ ਪੁਲਿਸ ਨੇ ਇਮੀਡੀਏਟਲੀ ਐਕਟ ਕਰਦੇ ਹੋਏ ਇਹਨਾਂ ਦੋਨੋਂ ਬੰਦਿਆਂ ਨੂੰ ਆਪਾਂ ਅਰੈਸਟ ਕਰ ਲਿਆ ਉਹਦੇ ਬਾਅਦ ਮੁਕੱਦਮਾ ਨੰਬਰ 36 ਜਿਹੜਾ ਅੰਡਰ ਸੈਕਸ਼ਨ 304 221 132 ਬੀ ਐਨ ਐਸ ਜੋ ਕਿ ਪਹਿਲੀ ਆਈ ਪੀ ਸੀ ਦੀਆਂ ਧਾਰਾਵਾਂ 379 ਬੀ ਜੋ ਖੋਹ ਦੀ ਧਾਰਾ 186 353 ਜੋ ਸਰਕਾਰੀ ਡਿਊਟੀ 'ਚ ਵਿਗਨ ਪਾਣਾ ਇਹ ਧਾਰਾਂ ਦੇ ਅੰਦਰ ਜਿਹੜਾ ਆਪਾਂ ਉਹ ਪਰਚਾ ਡਿਵੀਜ਼ਨ ਨੰਬਰ 1 ਥਾਣੇ 'ਚ ਦਿੱਤਾ ਤੇ ਦੋਨੋਂ ਦੋਸ਼ੀ ਜਿਹੜੇ ਆਪਾਂ ਫੜ ਲਿਆ ਇਸ ਦੇ ਕੰਸਰਨ 'ਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜਿਸ ਤਰ੍ਹਾਂ ਪਹਿਲੇ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਕਿ ਪਠਾਨਕੋਟ ਦੇ ਵਿੱਚ ਕਿਸੇ ਵੀ ਟਾਈਪ ਦੀ ਬਦਮਾਸ਼ੀ ਗੁੰਡਾਗਰਦੀ ਜਿਹੜੀ ਹੈ ਉਹ ਪੁਲਿਸ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂਗੀ ਤੇ ਨਹੀਂ ਕਰ ਰਹੀ ਹੈ ਜਿੰਨੇ ਵੀ ਸਾਡੇ ਇਸ ਤਰ੍ਹਾਂ ਦੇ ਇਨਸੀਡੈਂਟ ਹੋਏ ਆ ਪਠਾਨਕੋਟ 'ਚ ਚਾਹੇ ਉਹ ਸਿਵਲ ਹਸਪੀਟਲ 'ਚ ਜਦੋਂ ਦਾਤਰ ਲੱਗੇ ਮੁੰਡੇ ਵੜ ਗਏ ਸੀ ਉਹ ਚਾਹੇ ਪਿੱਛੇ ਜੀ ਕਿਸੇ ਦਾ ਗੁੱਟ ਵੱਟਦਾ ਸੀ ਦਾਤਰ ਨਾਲ ਉਹ ਵਾਲਾ ਇਨਸੀਡੈਂਟ ਇਸ ਤੋਂ ਇਲਾਵਾ ਹੋਰ ਚਾਹੇ ਅਟੈਂਪਟ ਟੂ ਕਿਡਨਾਪਿੰਗ ਵਾਲਾ ਇਨਸੀਡੈਂਟ ਸੀ ਜਾਂ ਬਾਕੀ ਹੋਰ ਲੜਾਈ ਝਗੜੇ ਦੇ ਮਸਲੇ ਹੋਏ ਆ ਆਪਾਂ ਵਿਦਨ 4 ਆਵਰਸ 4 ਘੰਟੇ ਦੇ ਵਿੱਚ ਵਿੱਚ ਹੀ ਸਾਰੇ ਦੋਸ਼ੀ ਜਿਹੜੇ ਆ অলਮੋਸਟ ਸਾਰੇ ਫੜੇ ਆ ਤੇ ਉਹਨਾਂ ਨੂੰ ਬਿਲਕੁਲ ਆਪਾਂ ਠੀਕ ਠਾਕ ਤਰੀਕੇ ਨਾਲ ਨਾ ਕੁਐਸਚਨਿੰਗ ਵੀ ਹੋਈ ਆ ਤੇ ਇਸ ਕੇਸੇ ਵੀ ਆਪਾਂ ਇਮੀਡੀਏਟਲੀ ਬੰਦੇ ਫੜ ਲਏ ਆ ਮੈਂ ਇੱਕ ਹੋਰ ਮੈਸੇਜ ਤੁਹਾਡੇ ਰਾਈ ਲਾਣਾ ਚਾਹਨਾ ਕਿ ਜੋ ਵੀ ਬਦਮਾਸ਼ੀ ਗੁੰਡਾਗਰਦੀਆਂ ਦੀਆਂ ਐਕਟੀਵਿਟੀਆਂ ਜਿਹੜੀਆਂ ਪਠਾਨਕੋਟ 'ਚ ਕੋਈ ਵੀ ਗਰੁੱਪ ਜਾਂ ਧੜਾ ਜਾਂ ਕੋਈ ਹੋਰ ਇੰਡੀਵਿਜੂਅਲ ਕਰਨ ਨੂੰ ਫਿਰਦਾ ਜਾਂ ਦਾਤਰਾ ਲੈ ਕੇ ਆਪਾਂ ਘੁੰਮਣੇ ਆ ਜਾਂ ਪੋਸਟਾਂ ਪਾਣੇ ਆ ਜਾਂ ਰਾਈਫਲਾਂ ਨਾਲ ਜਾਂ ਪਿਸਟਲਾਂ ਨਾਲ ਕੋਈ ਪੋਸਟਾਂ ਪਾਣੇ ਆ ਜਾਂ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰਨੇ ਆ ਤਾਂ ਪੁਲਿਸ ਕਿਸੇ ਨੂੰ ਵੀ ਇਸ ਕੇਸ 'ਚ ਛੱਡੂਗੀ ਨਹੀਂ ਤੇ ਆਪਾਂ ਬਿਲਕੁਲ ਇਨਸ਼ੋਰ ਕਰ ਰਹੇ ਆ ਕਿ ਵੀ ਕਿਤੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਜਿੱਥੇ ਕੋਈ ਗੁੰਡਾਗਰਦੀ ਹੋ ਰਹੀ ਹੈ ਜਾਂ ਬਦਮਾਸ਼ੀ ਹੋ ਰਹੀ ਹੈ ਜਾਂ ਲੜਾਈ ਝਗੜਾ ਹੋ ਗਿਆ ਤੇ ਉਹਨਾਂ ਚ ਆਪਾਂ ਇਮੀਡੀਏਟਲੀ ਐਕਟ ਕਰਨੇ ਆ ਤੇ ਵਿਦਨ ਨੋ ਟਾਈਮ ਆਪਾਂ ਜਿਹੜੀ ਐਫ ਆਈ ਆਰ ਰਜਿਸਟਰ ਕਰਨੀ ਆ ਤੇ ਨਾਲ ਦੇ ਨਾਲ ਹੀ ਬੰਦੇ ਫੜ ਲੈਣੇ ਤੇ ਇੱਥੇ ਕੋਈ ਬੰਦਿਆਂ ਨੂੰ ਅਲਰਟ ਵੀ ਨਹੀਂ ਹੈ ਕਿ ਉਹ ਪੇਸ਼ ਹੋਣਗੇ ਜਾਂ ਅਦਰ ਉਦਰ ਜਾਣਗੇ ਪੁਲਿਸ ਬਹੁਤ ਹੀ ਸਟ੍ਰਿਕਟਲੀ ਐਕਟ ਕਰੂਗੀ ਇਹ ਮੈਂ ਬਹੁਤ ਕਲੀਅਰਲੀ ਦੱਸਣਾ ਚਾਹੁੰਦਾ ਤੇ ਇਸ ਲਈ ਅਗਰ ਕੋਈ ਲੜਨਾ ਚਾਹੁੰਦਾ ਤਾਂ ਫਿਰ ਉਹ ਆਪਣੇ ਦਮ 'ਚ ਲੜੇ ਕੋਕੀ ਫਿਰ ਪੁਲਿਸ ਇਮੀਡੀਏਟਲੀ ਐਕਟ ਕਰਦੇ ਹੋਏ ਉਹਨਾਂ ਨੂੰ ਅਰੈਸਟ ਵੀ ਕਰੂਗੀ ਤੇ ਫਿਰ ਬਾਕੀ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਉਹ ਵੀ ਕਰਾਂਗੇ ਆਪਾਂ ਮੈਂ ਇਹਨਾਂ ਰੋਪਾਂ ਨੂੰ ਬਿਲਕੁਲ ਖੰਡਨ ਕਰਦੀ ਹਾਂ ਜੀ ਜਿਹੜਾ ਬੰਦਾ ਇਹ ਸਾਡੇ 'ਤੇ આરોਪ ਲਗਾ ਰਿਹਾ ਉਹ ਤਾਂ ਠੇਕੇਦਾਰ ਦੀ ਭਾਈ ਵਾਲੀ 'ਚ ਹੈ ਹੀ ਨਹੀਂ ਹੈ ਜੀ ਉਹ ਆਪਣੇ ਕੋਲ ਠੇਕੇਦਾਰ ਅਸਲ ਮਸਲਾ ਕੀ ਹੋਇਆ ਜੀ ਮਸਲਾ ਕੀ ਹੋਇਆ ਕਿ ਸਾਡਾ ਡਿਪਾਰਟਮੈਂਟ ਦਾ ਰੈਵਨਿਊ ਇਨਵੋਲ ਹੈਗਾ ਜੀ ਠੇਕੇਦਾਰਾਂ ਦੇ ਕੋਲ ਅਸੀਂ ਠੇਕੇਦਾਰਾਂ ਦੇ ਨਾਲ ਉਹਨਾਂ ਦੀ ਮਦਦ ਲਈ ਸਰਕਾਰੀ ਮਾਲੀ ਨੂੰ ਪ੍ਰੋਟੈਕਟ ਕਰਨ ਦੇ ਲਈ ਉਹਨਾਂ ਨੂੰ ਕੋਆਪਰੇਟ ਕਰ ਰਹੇ ਆਂ ਤਾਂ ਕਿ ਅਸੀਂ ਠੇਕੇ ਨਾਲ ਜਾ ਜਾ ਕੇ ਉਹਨਾਂ ਨੂੰ ਹੈਨਾ ਪ੍ਰੋਟੈਕਸ਼ਨ ਦੇ ਸਕੀਏ ਤੇ ਉਹ ਆਪ ਆਇਆ ਤੁਤੂ ਮੈਂ ਮੈਂ ਕੀਤੀ ਇੱਕ ਠੇਕੇ ਤੇ ਮੇਰੇ ਇੰਸਪੈਕਟਰ ਸਾਹਿਬ ਗਏ ਜਿੱਥੇ ਸਾਨੂੰ ਪਤਾ ਲੱਗਿਆ ਵੀ ਉਹਨੇ ਕੋਈ ਬੰਦਾ ਹੈਗਾ ਸਾਡੇ ਮੁਲਾਜ਼ਮ ਸੀਗੇ ਕੁਸ਼ਵੰਤ ਜੀ ਉਹਨਾਂ ਨੇ ਦੱਸਿਆ ਕਿ ਇਹ ਬੰਦਾ ਹੈਗਾ ਕੋਈ ਕੈਸ਼ ਖੋ ਰਿਆ ਕੋਈ ਰਾਜਨ ਕੋਈ ਪੋਲਾ ਇਸ ਤਰ੍ਹਾਂ ਕੋਈ ਨਾਮ ਹੈਗਾ ਉਸ ਦਾ ਹੈਨਾ ਤੇ ਉਹ ਬੰਦਾ ਕੈਸ਼ ਖੋ ਰਿਆ ਮੇਰੇ ਇੰਸਪੈਕਟਰ ਸਾਹਿਬ ਉਥੇ ਪਹੁੰਚੇ ਉੱਥੇ ਦੁਦੁਮਿਆ ਮੈਂ ਹੋਈ ਉਸ ਤੋਂ ਬਾਅਦ ਇਨਸਪੈਕਟਰ ਸਾਹਿਬ ਨੇ ਫੜ ਕੇ ਉਹਨਾਂ ਨੂੰ ਡਿਵੀਜ਼ਨ ਨੰਬਰ 1 ਦੇ ਥਾਣਾ ਵਿੱਚ ਹੈਂਡਓਵਰ ਕਰ ਦਿੱਤਾ ਉਸ ਤੋਂ ਬਾਅਦ ਹਾਂਜੀ ਅਸੀਂ ਸਾਰੇ ਪਹੁੰਚੇ ਉੱਥੇ ਉਹਨਾਂ ਕੋਲ ਇਸ ਤੱਕ ਕਿ ਇਹ ਇਲਜ਼ਾਮ ਲਗਾਇਆ ਹੋਆ ਵੀ ਉਹਨਾਂ ਨੇ ਸ਼ਰਾਬ ਪੀਤੀ ਤੇ ਵੀ ਪ੍ਰੋਟੋਕੋਲ ਨਹੀਂ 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 ਉਹ ਤਾਂ ਜੋ ਮਰਜ਼ੀ ਕਰਨੇ ਰਹਨ ਜੀ ਇਹ ਤਾਂ ਪੋਸੀਬਲ ਹੀ ਨਹੀਂ ਹੈਗਾ ਠੀਕ ਹੈ ਬੰਦਾ ਓਨ ਡਿਊਟੀ ਹੋਏਗਾ ਉਹ ਸ਼ਰਾਬ ਪੀਏਗਾ ਦੱਸੋ ਇਹ ਚਾਲ ਪਰਚੇ ਦੇ ਸਰਪੰਚ ਪਾਈ ਵਾਲੋਂ ਦਾ ਉਹ ਪਾਈ ਵਾਲੇ ਦੱਸੋ ਸਾਡੇ ਕੋਲ ਤਾਂ ਕੋਈ ਐਹੋ ਜੀ ਹੈ ਨਹੀਂ ਖਬਰ ਵੀ ਉਹ ਪਾਈ ਵਾਲਾ ਜੀ ਸਾਡੇ ਕੋਲ ਕੋਈ ਔਨ ਰਿਕਾਰਡ ਨਹੀਂ ਖੜਾ ਵੀ ਉਹ ਭਾਈ ਵਾਲਾ ਨਾ ਸਾਨੂੰ ਪਤਾ ਹੈਗਾ ਵੀ ਭਾਈ ਵਾਲਾ ਜਦੋਂ ਹੁੰਦਾ ਵੀ ਮੀਨੀ ਰਿਸ਼ਵਤ ਵੀ ਲੈ ਜੇਰੇ ਤੁਹਾਡਾ ਅਸੀਂ ਤਾਂ ਖੰਡਨ ਕਰਦੇ ਹਾਂ ਜੇ ਉਹ ਕੁਝ ਹੋਏਗਾ ਤਾਂ ਮੈਨੂੰ ਰਿਸ਼ਵਤ ਦੇਏਗਾ ਨਾ ਸਰ ਜੀ ਜੀ ਰਿਸ਼ਵਤ ਤਾਂ ਤਾਂ ਦੇਗਾ ਜੇ ਮੈਂ ਮੈਂ ਉਹ ਮੇਰਾ ਕੋਈ ਕੰਮਕਾਰ ਕਰੇਗਾ ਜਾਂ ਮੈਂ ਉਹਦਾ ਕੋਈ ਕੰਮ ਕਰਾਂਗਾ ਅਸੀਂ ਪਹਿਲਾਂ ਵੀ ਐਸਐਸ ਪੀ ਸਾਹਿਬ ਨੂੰ 5-3 ਨੂੰ ਐਪਲੀਕੇਸ਼ਨ ਮੂਵ ਕੀਤੀ ਹੋਈ ਹੈ ਵੀ ਸਾਡੇ ਆਪ ਠੇਕੇਦਾਰ ਨੇ ਮੈਂ ਸਰ ਅਭੀ ਸ਼ਰਮਾ ਵਾਇਨ ਉਹਨਾਂ ਦਾ ਰੈਵਨਿਊ ਹੈ ਥੋੜਾ ਉਸ ਦੀ ਸਾਨੂੰ ਗਰੂਥ ਹੈਗੀ ਹੈ ਤੇ ਮੈਂ 5 ਤਿੰਨ ਨੂੰ ਇੱਕ ਲੈਟਰ ਹੈਂਡਓਵਰ ਕੀਤੀ ਸੀ ਤੇ ਮੇਰੇ ਅਫੀਸਰ ਸਾਹਿਬਾਨ ਵੀ ਮਿਲੇ ਸੀ ਵੀ ਸਰ ਸਾਡਾ ਰੈਵਨਿਊ ਦੀ ਪ੍ਰੋਬਲਮ ਹੈਗੀ ਹੈ ਤੇ ਸਾਨੂੰ ਆਪਣੇ ਠੇਕੇਦਾਰਾਂ ਨੂੰ ਪ੍ਰੋਟੈਕਟ ਕਰਨਾ ਬੰਦਾ ਹੈ ਸੋ ਮੈਂ ਮੈਂ ਤਾਂ ਆਪਣੇ مالی ਦੀ ਸੁਵੱਖਿਆ ਲਈ ਉਹਨਾਂ ਦੇ ਨਾਲ ਕੋਪਰੇਟ ਕਰ ਰਹੀ ਹਾਂ ਜੀ ਜੀ ਥੈਂਕ ਯੂ ਸਰ ਸੰਦੂ ਮੈਂ ਅਭੀ ਸ਼ਰਮਾ ਵਾਇਨ ਦੇ ਵਿੱਚ 15% ਦਾ ਭਾਈ ਵਾਲਾ ਤੇ ਸਾਡੀ ਡੀਡ ਦੇ ਵਿੱਚ ਅੱਠ ਭਾਈ ਵਾਲਾ ਸੀ ਇਹ ਡੀਡ ਤੁਹਾਨੂੰ ਦੇ ਦਿੰਦੇ ਆ ਇਹਦੇ ਵਿੱਚ ਜਿਹੜਾ ਤੁਸੀਂ ਯੂਰੋਪ ਲਾ ਲਾ ਰਹੇ ਬినੋਦ ਕੁਮਾਰ ਲੋਂਡੀ ਦਾ ਸਾਡੇ ਚ ਕੋਈ ਭਾਈ ਵਾਲਾ ਇਹੋ ਜਿਹੇ ਨਾਮ ਦਾ ਕੋਈ ਕੋਈ ਵੀ ਸ਼ਖਸ ਨਹੀਂ ਹੈਗਾ ਮੈਸਰੇ ਠੀਕੇ ਦਾ ਕੀ ਕਰ ਜਾਂਦਾ ਰਿਹਾ ਪਹਿਲਾਂ ਵੀ ਸਹੀ ਡੀਡ ਦਾ ਮੇਰੇ ਤੇ ਕੋਈ ਡਾਕਟਰ ਆ ਵੀ ਨਹੀਂ ਚੇ ਇਹਦੀ ਬੁਲਦੀ ਪਾਈ ਗਈ ਹੈ ਸਾਡੇ ਨਾਲ ਕਿਤੇ ਨਹੀਂ ਜਾਂਦਾ ਰਿਹਾ ਨਾ ਕਦੀ ਗਏ ਸਾਡੇ ਨਾਲ ਗਿਆ ਸਾਡੇ ਨਾਲ ਦੋ ਤੋਂ ਇੱਕ ਦੋ ਵਾਰੀ ਪੱਤਮਜੀ ਕਰਦਾ ਰਿਹਾ ਪਰ ਅਸੀਂ ਕਦੀ ਵੀ ਸਾਨੂੰ ਨਾਲ ਨਾਲ ਲੈ ਕੇ ਗਏ ਨਾ ਹੀ ਜਾਂਦੇ ਰਿਹਾ ਇਸਰੇ ਕੋਲ ਡਾਕਟਰ ਦੇ ਚ ਕੀ ਕਰਦਾ ਰਿਹਾ ਵੇ ਇਹਨੂੰ ਸਾਨੂੰ ਕੋਈ ਪਤਾ ਨਹੀਂਦਾ ਅਸੀਂ ਦਫ਼ਤਰ ਹੀ ਕਦੀ ਦਫ਼ਤਰ ਸਾਡਾ ਹੈ ਹੀ ਪੱਲੇ ਪਾਸੇ ਇਹ ਦਫ਼ਤਰ ਇਹਨ ਦਾ ਆਪਣਾ ਸਾਡਾ ਦਾ ਦਫ਼ਤਰ ਹੈ ਆਲਰੇਡੀ ਏਵੀ ਕਾਲਜ ਦੇ ਸਾਹਮਣੇ ਹੈ ਇਹ ਆਪਣਾ ਇਹਦਾ ਸ਼ਰਾਬ ਦਾ ਦਫ਼ਤਰ ਆ ਵੀ ਸ਼ਰਮਾਪਾਈ ਦਾ ਉਸ ਸਾਈਡ ਤੇ ਹੈ ਇਲਜ਼ਾਮ ਲਗਾਏ ਸਾਰੇ ਅਫਸਰਾਂ 'ਤੇ ਮੈਂ ਜ਼ਮਾਵਰੇ ਤੋਂ ਨਾ ਕੀ ਕਰਾਂ ਸਰ ਇਹ ਸੂਟ ਨੇ ਸਾਰੇ ਸਾਰੇ ਇਲਜ਼ਾਮ ਜਿੰਨਾ ਕਿ ਸਾਡਾ ਐਕਸਾਈਡ ਡਿਪਾਰਟਮੈਂਟ ਨੇ ਸਾਡਾ ਸਾਥ ਦੇ ਰਹੇ ਨੇ ਇਹ ਡਿਪਾਰਟਮੈਂਟ ਕੋਈ ਵੀ ਡਿਪਾਰਟਮੈਂਟ ਕੋ ਸਾਥ ਨਹੀਂ ਦੇ ਰਿਹਾ ਸਾਡਾ ਜਿੰਨਾ ਰੈਵਨਿਊ ਅਸੀਂ ਸਰਕਾਰ ਨੂੰ ਦਿੱਤਾ ਦੇਣਾ ਸੀ ਉਹਦੇ ਵਿੱਚ ਕੁਝ ਅਮਾਉਂਟ ਘਟਦੀ ਸੀ ਲਾਸ਼ ਚ ਆ ਕੇ ਉਦੇ ਵਿੱਚ ਵੀ ਐਕਸਰਸਾਈਜ਼ ਡਿਪਾਰਟਮੈਂਟ ਦਾ ਕਾਫੀ ਰੋਲ ਸੀ ਇਸ ਤੋਂ ਪਹਿਲਾਂ ਵੀ ਤੇਰੀ ਕੈਸ਼ ਕੂਰ ਨਾ ਕਾਫੀ ਬਾਰ ਕਿੰਨੇ ਵਾਰੀ ਕੰਪਲੀਟ ਕੀਤੀ ਗਈ ਦੱਸ ਅਸੀਂ ਮੈਂ 112 ਤੇ ਕਮ ਸੇ ਕੰ 4 ਤੋਂ 5 ਵਾਰੀ ਕੰਪਲੀਟ ਕਰ ਚੁੱਕਾ ਅੱਗੇ ਵੀ 2.5 3 ਮਹੀਨੋਂ ਤੋਂ ਕੰਮ ਚੱਲਦਾ ਹੋਇਆ 112 ਤੇ ਮੈਂ ਹਰ ਰੋਜ਼ ਰਾਤ ਨੂੰ 11 12 ਵਜੇ ਕੰਪਲੀਟ ਕਰਦਾ ਸੀ ਪਰ ਉਸ ਕੰਪਲੀਟ ਦਾ ਕੁਝ ਵੀ ਅੱਜ ਤੱਕ ਨਾ ਕਿਸੇ ਆਸਾ ਡਰ ਨੂੰ ਪੁੱਛਿਆ ਆਈ ਆਈਓ ਨੇ ਨਾ ਹੜੀ ਗਲਤ ਹੋ ਗਈ ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਕੋਲ ਗਏ ਆ ਆਪਣੀ ਦਰਖਾਸਤ ਉਹਨਾਂ ਨੂੰ ਦਿੱਤੀ ਹੈ ਦੋ ਵਾਰੀ ਦਰਖਾਸਤ ਉਹਨਾਂ ਨੂੰ ਦਿੱਤੀ ਹੈ ਉਹਦੀ ਇ ਕਿ ਮੈਂ ਨੂੰ ਸੰਤਾਰ ਦਿੱਤਾ ਸੜਕੋਂ ਤੋਂ ਕਮ ਸੇ ਕਮ ਉੰਤਾ ਕਿ ਘੜੇ 7 ਤੋਂ 8000 ਪੇਟੀ ਜਿਹੜੀ ਗਾਇਬ ਕਰ ਚੁੱਕਾ ਪਲੱਸ ਸਾਡਾ ਜਿਹੜਾ ਕੈਸ਼ ਚੁੱਕਿਆ ਗਿਆ ਉਹ 70 ਤੋਂ 75 ਲੱਖ ਰੁਪਈਆ ਕੈਸ਼ਡ ਆਏ ਚੁੱਕ ਗਲੇਗੇ ਕਿਉਂਕਿ ਉਹ ਤਾਂ ਪਿੰਦਾ ਕਿ ਜਿਹੜਾ ਰੇਟ ਤੋਂ ਐਮ ਆਰਪੀ ਤੋਂ ਵੱਧ ਹੀ ਸ਼ਰਾਬ ਠੀਕ ਤੇ ਵਿੱਚ ਚਲਦੀ ਹੈ ਉਸ ਤੋਂ ਵੱਧ ਜਿਹੜਾ ਪੈਸਾ ਇਕੱਠਾ ਹੁੰਦਾ ਉਹਨੂੰ ਰਿਸ਼ਵਤ ਦੇ ਤੌਰ ਤੇ ਅਧਿਕਾਰਿਤ ਕੀਤਾ ਜਾਂਦਾ ਕੋਈ ਕੋਈ ਨਾ ਕੋਈ ਬਕਦਾ ਨਾ ਕੋਈ ਹੈਗਾ ਰੇਟ ਤੋਂ ਇਲਾਵਾ ਜੋ ਰੇਟ ਸਰਕਾਰ ਹੈਗੇ ਨੇ ਉਹੀ ਰੇਟ ਚੱਲਦੇ ਨੇ ਜੋ ਠੇਕੇਾਂ ਚੱਲਦੇ ਆਲਰੇਡੀ ਇਹ ਪਠਾਨਗੋੜ ਜ਼ੋਨ 6 ਜੋ ਨਾਲ ਦੇ ਬੰਦੇ ਆਇਆ ਇੱਕ ਜੋਨ ਤੇ ਹੈ ਨਹੀਂ ਕੱਲਾ ਸਾਡਾ ਵੀ ਅਭੀ ਜੋਨ ਹੈ ਜੋ ਸਾਰਿਆਂ ਦੇ ਰੇਟ ਨੇ ਉਹੀ ਰੇਟ ਚੱਲਦੇ ਪਏ ਜਿਵੇਂ ਭਾਈ ਵਾਲੀ ਜੀ ਕਿੰਦੇ ਹੱਥ ਤੇ ਜਿਹੜਾ ਦਿੱਤਾ ਹੀ ਇਹ ਤਾਂ ਪਤਾ ਨਹੀਂ ਉਹ ਉਹੀ ਦੱਸ ਸਕਦਾ ਨਾ ਕੀ ਕੀ ਕਰਦਾ ਸਨ ਅਸੀਂ ਤਾਂ ਕਮਿਟੀਾਂ ਕੀਤੀਆਂ ਨੇ ਜਿਹੜਾ ਭਾਈ ਵਾਲਾ ਹੁੰਦਾ ਤੇ ਕਮਿਟੀ 112 ਤੇ ਕਿਉਂ ਕਰਦੇ ਸਰ ਉਹ ਕਹਿ ਰਿਹਾ ਵੀ ਮੇਰੇ ਭਾਈ ਵਾਲਾ ਨੇ ਆ ਕੇ ਦਰਖਾਸਤ ਦੀ ਹੈ ਐਕਸਾਈਜ਼ ਇੰਸਪੈਕਟਰ ਦੇ ਖਿਲਾਫ ਕਿਹੜੇ ਭਾਈ ਵਾਲੇ ਸਰ ਦਿੱਤੀ ਹੈ ਤੁਹਾਡੇ ਕੋਈ ਗਿਆ ਸਰ ਸਾਡੇ ਕੋਈ ਪੱਕਾ ਹੀ ਪਬਲਿਕ ਭਾਈ ਵਾਲਾ ਸਾ E é